RANA REAL ESTATE ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਅਸੀਂ ਤੁਹਾਨੂੰ 10 ਲੱਖ ਦੇ ਅੰਡਰ, ਹਾਂਜੀ, 10 ਲੱਖ ਦੇ ਅੰਡਰ 6 ਮਕਾਨਾਂ ਦੀ ਸੀਰੀਜ਼ ਲੈ ਕੇ ਆਏ ਹਾਂ ਤੇ ਦਿਖਾਵਾਂਗੇ ਤੁਹਾਨੂੰ। ਪਹਿਲਾ ਮਕਾਨ 50 ਗਜ ਦਾ ਹੈ, ਕੀਮਤ ਇਹਦੀ 7 ਲੱਖ ਹੈ ਤੇ ਲੋਕੇਸ਼ਨ ਇਸ ਦੀ ਆਪਣੇ ਸ਼ਿਵਪੁਰੀ ਚੌਂਕ, ਨੂਰਵਾਲਾ ਰੋਡ ਤੋਂ ਪਿੰਡ ਜਮਾਲਪੁਰ ਲੇਲੀ, ਲੁਧਿਆਣਾ ਹੈ ਜੀ। ਦੋਸਤੋ, ਇਸ ਸੀਰੀਜ਼ ਵਿੱਚ ਸਾਡਾ ਇਹ ਮਕਸਦ ਹੈ ਕਿ ਅਸੀਂ ਤੁਹਾਨੂੰ ਆਪਣੇ 10 ਲੱਖ ਦੇ ਅੰਡਰ 6 ਮਕਾਨ ਦਿਖਾਣੇ ਹੈ ਤੇ ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਕਿਰਾਏ ਤੇ ਰਹਿੰਦੇ ਹਨ ਤੇ ਹਰੇਕ ਦੇ ਅੰਦਰ ਇੱਕ ਸੁਪਨਾ ਹੁੰਦਾ ਕਿ ਅੱਜ ਨਹੀਂ ਤਾਂ ਕੱਲ੍ਹ ਅਸੀਂ ਮਕਾਨ ਆਪਣਾ ਲਵਾਂਗੇ, ਬਟ ਇੱਕ ਬਜਟ ਸਿਰ, ਜਿੱਦਾਂ ਕਿ 7 ਲੱਖ, 8 ਲੱਖ, 9 ਲੱਖ, 10 ਲੱਖ। ਇਹ 50 ਗਜ ਦਾ ਮਕਾਨ ਹੈ। ਇਹ ਇਹਦਾ ਵੱਡਾ ਰੂਮ ਹੈ, ਤੁਸੀਂ ਦੇਖ ਸਕਦੇ ਹੋ। 15 ਬਾਈ 30 ਇਹਦਾ ਸਾਈਜ਼ ਹੈ, 15 ਫਰੰਟ ਹੈ, 30 ਇਹਦੀ ਬੈਕ ਹੈ ਤੇ ਲੋਕੇਸ਼ਨ ਵੀ ਅਸੀਂ ਤੁਹਾਨੂੰ ਦੱਸਤੀ ਹੈ, ਪ੍ਰਾਈਸ ਇਹਦਾ ਤੁਹਾਨੂੰ ਦੱਸਤਾ 7 ਲੱਖ। ਹਾਂਜੀ ਦੋਸਤੋ, 7 ਲੱਖ ਵਿੱਚ 50 ਗਜ ਦਾ ਮਕਾਨ ਤੁਹਾਨੂੰ ਇਹ ਮਿਲ ਜਾਂਦਾ ਹੈ। ਦੋਸਤੋ, ਬਹੁਤ ਹੀ ਸੁੰਦਰ ਮਕਾਨ ਬਣਿਆ ਹੋਇਆ ਹੈ। ਇਸ ਸੀਰੀਜ਼ ਬਣਾਉਣ ਦਾ ਸਾਡਾ ਇਹੀ ਮਕਸਦ ਹੈ ਕਿ ਵੱਧ ਤੋਂ ਵੱਧ ਗਰੀਬ ਲੋਕਾਂ ਤੱਕ ਤਾਂ ਜਾਂ ਉਹਨਾਂ ਵਿਚਾਰਿਆਂ ਤੱਕ ਪਹੁੰਚ ਸਕੇ ਜਿਹੜੇ ਲੋਕ ਕਿਰਾਏ ਤੇ ਹਨ। ਦੂਸਰਾ ਨੰਬਰ ਮਕਾਨ ਦੋਸਤੋ 60 ਗਜ ਵਿੱਚ, ਦੋਸਤੋ ਬਿਲਕੁਲ ਜੀ ਸਹੀ ਸੁਣਿਆ, 60 ਗਜ ਵਿੱਚ ਮਕਾਨ ਬਣਿਆ, ਸਿਰਫ 10 ਲੱਖ ਇਹਦੀ ਕੀਮਤ ਹੈ ਦੋਸਤੋ। ਫੁੱਲੀ ਟਾਈਲਡ ਘਰ ਹੈ, ਤੁਸੀਂ ਦੇਖ ਸਕਦੇ ਹੋ ਸਾਰੇ ਘਰ ਦੇ ਅੰਦਰ ਨੀਚੇ ਫਲੋਰ ਤੇ ਫਰੰਟ ਤੇ ਟਾਈਲਾਂ ਲੱਗੀਆਂ ਹੋਈਆਂ ਨੇ। ਕਾਫੀ ਅੱਛਾ ਦੋਸਤੋ ਮਤਲਬ ਘਰ ਬਣਿਆ ਹੋਇਆ ਹੈ। ਕਿਚਨ ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਹੈ। ਇਹਦੀ ਕੀਮਤ ਦੋਸਤੋ, ਹਾਂਜੀ, 10 ਲੱਖ, 60 ਗਜ ਤੇ ਲੋਕੇਸ਼ਨ ਇਹਦੀ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ। ਇਹ ਆਪਣੇ ਮੇਨ ਬਸਤੀ ਜੋਧੇਵਾਲ ਚੌਂਕ ਤੋਂ ਰਾਹੋਂ ਰੋਡ, ਪਿੰਡ ਗੋਂਸਗੜ੍ਹ, ਹਾਂਜੀ, ਪਿੰਡ ਗੋਂਸਗੜ੍ਹ ਵਿੱਚ ਇਹ ਮਕਾਨ ਤੁਹਾਨੂੰ ਮਿਲ ਜਾਂਦਾ ਹੈ ਦੋਸਤੋ। ਦੋਸਤੋ, ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਹੋਰ ਵੀ ਇਦਾਂ ਦੀਆਂ ਵਧੀਆ ਵਧੀਆ ਸਸਤੇ ਮਕਾਨਾਂ ਦੀਆਂ, ਸੁੰਦਰ ਮਕਾਨ ਬਣੇ ਹੁੰਦੇ ਹਨ, ਸਸਤੇ ਹੁੰਦੇ ਹਨ, ਅਸੀਂ ਉਹਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਨ। ਤੇ ਦੋਸਤੋ, ਤੁਸੀਂ ਪੂਰਾ ਮਕਾਨ ਦੇਖਿਆ ਹੈ, ਕਾਫੀ ਸੁੰਦਰ ਬਣਿਆ ਹੋਇਆ ਹੈ। ਤੁਸੀਂ ਪੂਰਾ ਮਕਾਨ ਦੇਖ ਚੁੱਕੇ ਹੋ। ਸਿਰਫ, ਹਾਂਜੀ, 60 ਗਜ ਦਾ ਮਕਾਨ ਸਿਰਫ 10 ਲੱਖ ਵਿੱਚ ਤੁਹਾਨੂੰ ਮਿਲ ਜਾਂਦਾ। ਫਰੰਟ ਐਲੀਵੇਸ਼ਨ ਵੀ ਦੇਖ ਸਕਦੇ ਹੋ, ਕਾਫੀ ਸੁੰਦਰ ਹੈ, ਪੂਰੀ ਟਾਇਲ ਲੱਗੀ ਹੋਈ ਹੈ, ਕੋਈ ਇਦਾਂ ਦਾ ਨਹੀਂ ਹੈ, ਵਧੀਆ ਘਰ ਬਣਿਆ ਹੈ। ਨੰਬਰ 3, ਨੰਬਰ 3 ਤੇ ਦੋਸਤੋ ਆਪਾਂ ਨੂੰ ਮਿਲ ਜਾਂਦਾ ਫਿਰ 60 ਗਜ ਦਾ ਮਕਾਨ ਤੇ ਇਸ ਮਕਾਨ ਦੀ ਕੀਮਤ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। 60 ਗਜ ਦਾ ਮਕਾਨ ਸਿਰਫ 9 ਲੱਖ। ਹਾਂਜੀ ਦੋਸਤੋ, ਸਿਰਫ 9 ਲੱਖ ਵਿੱਚ ਇਹ ਮਕਾਨ ਤੁਹਾਨੂੰ ਮਿਲ ਜਾਂਦਾ ਹੈ। ਇਹਦੀ ਲੋਕੇਸ਼ਨ ਵੀ ਸੇਮ ਬਸਤੀ ਜੋਧੇਵਾਲ, ਰਾਹੋਂ ਰੋਡ, ਪਿੰਡ ਗੋਂਸਗੜ੍ਹ ਦੇ ਵਿੱਚ ਹੈ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਦੋਸਤੋ। ਬਸਤੀ ਜੋਧੇਵਾਲ, ਰਾਹੋਂ ਰੋਡ, ਪਿੰਡ ਗੋਂਸਗੜ੍ਹ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਉਸ ਤੋਂ ਬਾਅਦ ਦੋਸਤੋ, ਇਹ ਵੀ ਮਕਾਨ 60 ਗਜ ਵਿੱਚ ਬਣਿਆ ਹੋਇਆ ਸਿਰਫ 9 ਲੱਖ ਦਾ ਤੇ ਇਸ ਦੇ ਨੀਚੇ ਵੀ ਫਲੋਰ ਤੇ ਤੁਸੀਂ ਦੇਖ ਸਕਦੇ ਹੋ ਫੁੱਲੀ ਟਾਇਲ ਵਰਕ ਹੋਇਆ ਹੈ। ਅਪਸਟੇਅਰ ਦੇਖ ਸਕਦੇ ਹੋ, ਇਸ ਦੇ ਉੱਪਰ ਵੀ ਟਾਇਲ ਲੱਗੀ ਹੋਈ ਹੈ। ਕਾਫੀ ਅੱਛਾ ਘਰ ਹੈ, ਬਹੁਤ ਸੁੰਦਰ ਹੈ। ਮਾਲਕਾਂ ਨੇ ਬੜੀਆਂ ਰੀਝਾਂ ਨਾਲ ਮਕਾਨ ਨੂੰ ਬਣਾਇਆ ਦੋਸਤੋ। ਦੋਸਤੋ, ਸਾਡਾ ਇਹੀ ਮਕਸਦ ਹੈ ਕਿ ਜਿਹੜੇ ਵਿਚਾਰੇ ਪਰਿਵਾਰ ਕਿਰਾਏ ਤੋਂ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਹਨ, ਉਹਨਾਂ ਦਾ ਭਲਾ ਹੋ ਸਕੇ। ਮਕਸਦ ਇਹੀ ਹੁੰਦਾ ਹੈ ਕਿ ਹਰੇਕ ਦੀ ਛੱਤ ਬਣੇ, ਕਿਉਂਕਿ ਛੱਤ ਹੋਣਾ ਅੱਜ ਦੇ ਜ਼ਮਾਨੇ 'ਚ ਬਹੁਤ ਜ਼ਰੂਰੀ ਹੈ ਦੋਸਤੋ। ਅਸੀਂ ਇਸ ਲਈ ਐਵੇਂ ਜਿਹੇ ਸਸਤੇ ਸਸਤੇ ਵਧੀਆ ਘਰ ਲੱਭ ਕੇ ਤੁਹਾਡੇ ਲਈ ਕੰਟੈਂਟ ਬਣਾਉਂਦੇ ਹਾਂ। ਨੰਬਰ 4। ਨੰਬਰ 4 ਤੇ ਦੋਸਤੋ 50 ਗਜ ਦਾ ਘਰ ਹੈ, 15 ਬਾਈ 30 ਦਾ ਫਰੰਟ ਬੈਕ ਹੈ। ਇਹਨੂੰ ਪੂਰਾ ਪਲਸਤਰ ਹੋਇਆ, ਬਸ ਇਸ ਵਿੱਚ ਕਲਰ ਜਾਂ ਟਾਈਲਾਂ ਦਾ ਕੰਮ ਨਹੀਂ ਹੋਇਆ। ਦੋਸਤੋ, ਇਸ ਮਕਾਨ ਦੀਆਂ ਤੁਹਾਡੀਆਂ ਕਿਸ਼ਤਾਂ ਵੀ ਹੋ ਜਾਣਗੀਆਂ। ਇਸ ਦੀ ਕੀਮਤ ਹੈ 8 ਲੱਖ ਜੀ। ਹਾਂਜੀ ਦੋਸਤੋ, 8 ਲੱਖ ਵਿੱਚ ਇਹ ਤੁਹਾਨੂੰ ਮਕਾਨ ਮਿਲ ਜਾਂਦਾ ਹੈ। ਤੇ ਦੋਸਤੋ, ਇੱਕ ਤੁਹਾਨੂੰ ਹੋਰ ਗੱਲ ਦੱਸਾਂਗੇ, ਇਹਦੀ ਜਿਹੜੀ ਲੋਕੇਸ਼ਨ ਹੈ ਬਸਤੀ ਜੋਧੇਵਾਲ ਰਾਹੋਂ ਰੋਡ ਤੋਂ ਪਿੰਡ ਬਾਜੜੇ ਦੇ ਨਾਲ ਸਾਧੂ ਸਿੰਘ ਨਗਰ। ਹਾਂਜੀ, ਸਾਧੂ ਸਿੰਘ ਨਗਰ ਵਿੱਚ ਇਹ ਤੁਹਾਨੂੰ ਮਿਲ ਜਾਂਦਾ ਹੈ। ਇਹਦੀ ਲੋਕੇਸ਼ਨ ਦੂਸਰੀ ਸਾਈਡ ਤੋਂ ਵੀ ਪੈਂਦੀ ਹੈ, ਉਹ ਵੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ। ਸ਼ਿਵਪੁਰੀ ਚੌਂਕ ਤੋਂ ਜਦੋਂ ਤੁਸੀਂ ਨੂਰਵਾਲਾ ਰੋਡ ਆਉਂਦੇ ਹੋ, ਨੂਰਵਾਲਾ ਦੇ ਨਾਲ ਸੁਜਾਦਵਾਲ, ਸੁਜਾਦਵਾਲ ਦੇ ਨਾਲ ਤੁਹਾਨੂੰ ਸਾਧੂ ਸਿੰਘ ਨਗਰ ਢੇਰੀ ਮਿਲ ਜਾਂਦਾ। ਦੋਸਤੋ, 8 ਲੱਖ ਵਿੱਚ 50 ਗਜ ਦਾ ਇਹ ਮਕਾਨ ਬਣ ਕੇ ਤਿਆਰ ਹੈ ਜੀ। 15 ਬਾਈ ਇਹਦਾ 30 ਫਰੰਟ ਹੈ, ਓਪਨ ਕਿਚਨ ਹੈ। ਫਸਟ ਰੂਮ ਤੁਸੀਂ ਦੇਖਿਆ ਹੈ, ਇਹ ਵੀ ਰੂਮ ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹਦੀ ਖਾਸੀਅਤ ਇਹ ਹੈ ਕਿ ਇਹ ਦੋ ਗਲੀਆ ਹੈ। ਸਮਾਨ ਇਸ ਕਮਰੇ ਵਿੱਚ ਜ਼ਿਆਦਾ ਹੋਣ ਕਰਕੇ ਪਿਛਲਾ ਜੋ ਦਰਵਾਜ਼ਾ ਹੈ ਉਹ ਬੰਦ ਹੈ। ਤੁਸੀਂ ਉਸ ਤੋਂ ਬਾਅਦ ਬਾਥਰੂਮ ਵਾਲਾ ਏਰੀਆ ਵੀ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਹੈ। ਅੱਗੇ ਆਪਾਂ ਨੂੰ ਆਪਣੀ ਟਾਇਲਟ ਸੀਟ ਮਿਲ ਜਾਂਦੀ ਹੈ। ਸੈਪਰੇਟ ਥੋੜ੍ਹਾ ਜਿਹਾ ਰੱਖ ਕੇ ਇਹਨਾਂ ਨੇ ਟਾਇਲਟ ਸੀਟ ਬਣਾਈ ਹੈ, ਆਪਣਾ ਵਾਸ਼ਰੂਮ ਅਲੱਗ ਮਿਲ ਜਾਂਦਾ। ਅਪਸਟੇਅਰ ਇਹਨੂੰ ਚੜ੍ਹੀਆਂ ਹੋਈਆਂ ਨੇ। ਦੋਸਤੋ, ਇਹ ਵੀ ਬਹੁਤ ਸੁੰਦਰ ਮਕਾਨ ਹੈ, ਤੁਸੀਂ ਦੇਖ ਸਕਦੇ ਹੋ। ਇਸ 'ਤੇ ਬਸ ਕੰਮ ਹੋਣ ਵਾਲਾ ਹੈ ਤੇ ਸਿਰਫ ਕਲਰ ਦਾ। ਹਾਂਜੀ ਦੋਸਤੋ, ਅਗਲਾ ਮਕਾਨ ਲੈ ਕੇ ਆਏ ਹਾਂ 13.5 ਲੱਖ ਵਿੱਚ। ਇਹ ਵੀ 60 ਗਜ ਦਾ ਦੋਸਤੋ ਮਕਾਨ ਹੈ। ਇਹ ਮਕਾਨ ਦੋਸਤੋ ਤੁਸੀਂ ਦੇਖ ਸਕਦੇ ਹੋ ਕਾਫੀ ਸੁੰਦਰ ਹੈ। ਇਹਦੀ ਜਿਹੜੀ ਫਰੰਟ ਰੋਡ ਹੈ, ਇਹਦੇ ਜਿਹੜੇ ਅੱਗੇ ਰੋਡ ਹੈ, ਉਹ ਵੀ ਕਾਫੀ ਮਤਲਬ ਖੁੱਲ੍ਹੀ ਹੈ। ਤੇ ਆਪਾਂ ਨੂੰ ਸਭ ਨੂੰ ਪਹਿਲਾਂ ਆਪਣਾ ਗੈਸਟ ਰੂਮ ਮੇਨ ਰੋਡ ਤੋਂ ਮਿਲ ਜਾਂਦਾ। ਤੁਸੀਂ ਦੇਖ ਸਕਦੇ ਹੋ ਸੜਕ ਦੇ ਨਾਲ ਹੀ ਗੈਸਟ ਰੂਮ ਹੈ। ਤੇ ਦੋਸਤੋ, ਇਹ 13.5 ਲੱਖ ਦਾ ਮਕਾਨ ਹੈ ਤੇ ਇਹ ਮਕਾਨ ਵੀ 60 ਗਜ ਵਿੱਚ ਬਣਿਆ ਹੋਇਆ। ਇਹਦੀ ਲੋਕੇਸ਼ਨ ਵੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ। ਇਹਦੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਟਾਇਲ ਦਾ, ਪੱਥਰ ਦਾ ਬਾਥਰੂਮ ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਕੰਮ ਹੋਇਆ ਹੈ। ਇਹਦੀ ਲੋਕੇਸ਼ਨ ਵੀ ਦੋਸਤੋ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਮੇਨ ਬਸਤੀ ਜੋਧੇਵਾਲ ਚੌਂਕ ਤੋਂ ਰਾਹੋਂ ਰੋਡ ਤੇ ਪਿੰਡ ਗੋਂਸਗੜ੍ਹ। ਹਾਂਜੀ, ਇਹ ਵੀ ਪਿੰਡ ਗੋਂਸਗੜ੍ਹ ਵਿੱਚ ਹੈ। ਰਾਹੋਂ ਰੋਡ ਤੇ ਇਹ ਸਾਰੇ ਮਕਾਨ ਸਥਿਤ ਹਨ। ਤੁਸੀਂ ਦੇਖ ਸਕਦੇ ਹੋ 13.5 ਲੱਖ 'ਚ 60 ਗਜ। ਇਹ ਮਾਲਕਾਂ ਨੇ ਆਪਣੀ ਰੀਝ ਨਾਲ ਬਣਾਇਆ ਹੋਇਆ ਏ। ਇਸ ਮਕਾਨ 'ਚ ਤੁਸੀਂ ਇਹ ਕਹਿ ਸਕਦੇ ਹੋ ਕਿ ਤੁਸੀਂ 10 ਲੱਖ ਦੀ ਗੱਲ ਕੀਤੀ ਸੀ, ਤੁਸੀਂ 10 ਲੱਖ ਦੇ ਅੰਦਰ ਮਕਾਨ ਵਿਖਾਣੇ ਆ ਤੇ ਇਸ ਤੇ 3.5 ਲੱਖ ਕਿਉਂ ਜ਼ਿਆਦਾ ਦਿਖਾ ਦਿੱਤਾ ਹੈ? ਬਿਲਕੁਲ ਦੋਸਤੋ, ਤੁਸੀਂ ਇੱਥੇ ਬਿਲਕੁਲ ਸਹੀ ਹੋ, ਬਟ ਤੁਹਾਨੂੰ ਇਸ ਮਕਾਨ ਦਾ ਮਕਸਦ ਇਹ ਸੀ, ਇਹ ਮਾਲਕ ਨੇ ਇਹਦੇ ਅੰਦਰ ਆਪਣੇ ਰੀਝਾਂ ਨਾਲ ਆਪ ਬਹੁਤ ਟੋਪ ਦਾ ਕੰਮ ਤੇ ਸਮਾਨ ਲਗਵਾਇਆ ਹੈ। ਅੱਗੇ ਆ ਜਾਓ ਦੋਸਤੋ। ਹਾਂਜੀ ਦੋਸਤੋ, 9 ਲੱਖ ਦੇ ਵਿੱਚ, ਸਿਰਫ 9 ਲੱਖ ਦੇ ਵਿੱਚ ਇਹ ਮਕਾਨ ਤੁਹਾਨੂੰ ਮਿਲ ਜਾਂਦਾ ਹੈ। ਇਹਦੀ ਜਗ੍ਹਾ ਤੁਹਾਨੂੰ ਦੱਸ ਦਈਏ 45 ਗਜ ਦੋਸਤੋ ਜਗ੍ਹਾ ਹੈ। ਅੰਦਰੋਂ ਦੇਖ ਸਕਦੇ ਹੋ, ਅਪਸਟੇਅਰ ਦੇਖ ਸਕਦੇ ਹੋ, ਸਾਰਾ ਕੁਝ ਦੇਖ ਸਕਦੇ ਹੋ। ਹੁਣ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਦੋਸਤੋ, ਹਾਂਜੀ, ਇਹ ਆਪਣੀ ਮੇਨ ਸੈਂਟਰਲ ਜੇਲ੍ਹ ਤਾਜਪੁਰ ਰੋਡ ਦੀ ਸੈਂਟਰਲ ਜੇਲ੍ਹ ਨੂੰ ਕ੍ਰੋਸ ਕਰਕੇ ਉਸ ਤੋਂ ਬਾਅਦ ਇਹ ਮਕਾਨ ਆਪਾਂ ਨੂੰ ਤਾਜਪੁਰ ਪਿੰਡ ਵਿੱਚ ਮਿਲ ਜਾਂਦਾ ਹੈ। ਹਾਂਜੀ ਦੋਸਤੋ, ਤਾਜਪੁਰ ਪਿੰਡ ਵਿੱਚ ਮਿਲ ਜਾਂਦਾ ਹੈ। ਸਿਰਫ 9 ਲੱਖ ਵਿੱਚ ਇਹ 45 ਗਜ ਦਾ ਆਪਾਂ ਨੂੰ ਮਕਾਨ ਮਿਲ ਜਾਂਦਾ ਹੈ। ਇਹ ਥੋੜ੍ਹਾ ਸ਼ਹਿਰ ਦੇ ਨਜ਼ਦੀਕ ਹੈ, ਬਾਕੀ ਜਿਹੜੇ ਤੁਹਾਨੂੰ ਵਿਖਾਏ ਆ ਉਹ ਵੀ ਸ਼ਹਿਰ ਦੇ ਨਜ਼ਦੀਕ ਹੈ। ਇਹਦੇ ਅੰਦਰ ਕੰਮ ਹੋਇਆ, ਇਹ ਵੀ ਮਾਲਕ ਨੇ ਆਪਣੀਆਂ ਰੀਝਾਂ ਨਾਲ ਬਣਾਇਆ। ਕਾਫੀ ਸੁੰਦਰ ਮਕਾਨ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਸਾਡਾ ਇਹੀ ਮਕਸਦ ਹੁੰਦਾ ਹੈ ਕਿ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਮਤਲਬ ਆਪਣਾ ਕੋਈ ਵੀ ਹੈ ਮਕਾਨ ਦਿਖਾਉਣ ਦੀ ਕੋਸ਼ਿਸ਼ ਕਰੀਏ। ਦੋਸਤੋ, ਤੁਸੀਂ ਦੇਖ ਰਹੇ ਹੋ ਕਾਫੀ ਸੁੰਦਰ ਮਕਾਨ ਬਣਿਆ ਹੋਇਆ ਹੈ ਦੋਸਤੋ। ਇਹ ਮਕਾਨ ਨੰਬਰ ਦੋਸਤੋ ਆਪਣਾ 6 ਹੈ, ਠੀਕ ਹੈ ਜੀ। ਇਸੇ ਦੇ ਨਾਲ ਦੋਸਤੋ ਅਸੀਂ ਤੁਹਾਨੂੰ ਹੋਰ ਵੀ ਵਧੀਆ ਜੋ ਅੱਗੇ ਮਕਾਨ ਹੋਣਗੇ ਦਿਖਾਵਾਂਗੇ। ਤੁਹਾਡੇ RANA REAL ESTATE ਆਪਣੇ ਚੈਨਲ ਤੇ ਸਸਤੇ ਮਕਾਨ ਦਿਖਾਉਣਾ ਸਾਡਾ ਹਮੇਸ਼ਾ ਤੋਂ ਮਕਸਦ ਰਿਹਾ ਹੈ। ਹਰੇਕ ਗਰੀਬ ਦੇ ਸਿਰ ਤੇ ਛੱਤ ਹੋਣੀ ਜ਼ਰੂਰੀ ਹੈ, ਕਿਉਂਕਿ ਪਰਮਾਤਮਾ ਨੇ ਹਰੇਕ ਨੂੰ ਇਸ ਦੇ ਨਾਲ ਨਵਾਜਿਆ ਹੈ। ਸਾਡਾ ਮਕਸਦ ਹੈ ਗਰੀਬਾਂ ਤੱਕ ਪਹੁੰਚ ਕਰਨੀ ਤੇ ਉਹਨਾਂ ਨੂੰ ਉਹਨਾਂ ਦਾ ਸੁਪਨਿਆਂ ਦਾ ਘਰ ਲੈ ਕੇ ਦੇਣਾ। ਧੰਨਵਾਦ ਜੀ।